ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਦੋਸਤੋ, ਮੈਂ ਆਪਣੇ YouTube channel Ali Jantar Mantar Tantar ਤੇ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਹੋਰ ਮਹਾ ਸ਼ਕਤੀਸ਼ਾਲੀ ਇਸਲਾਮੀ ਵਸ਼ੀਕਰਨ ਮੰਤਰ। ਮੰਤਰ ਵੱਲ ਜਾਣ ਤੋਂ ਪਹਿਲਾਂ ਕਰ ਦਿਓ ਇੱਕ ਪਿਆਰਾ ਜਿਹਾ ਲਾਈਕ, ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਗ੍ਰੰਥ ਪੰਜ ਸੌ ਪੇਜ ਤੱਕ ਦਾ ਬਿਲਕੁਲ ਤਿਆਰ ਆ। ਜੇ ਕਿਸੇ ਨੇ ਲੈਣਾ ਹੋਵੇ ਤਾਂ ਫਸਟ ਪਾਰਟ ਇਹਦਾ ਪੰਜ ਸੌ ਪੇਜ ਦਾ ਵਾ। ਪੰਜ ਸੌ ਪੇਜ ਤੱਕ ਇੱਕ ਸੌ ਸੱਤਰ ਮੰਤਰ ਨੇ, ਜੋ ਹਰ ਗੱਦੀ ਵਾਲੇ ਦੀ ਜ਼ਰੂਰਤ ਆ, ਹਰ ਘਰ ਦੀ ਜ਼ਰੂਰਤ ਆ ਜੀ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕੀਤੇ ਕਰਾਏ ਦਾ ਇੰਨਾ ਕੁ ਜ਼ਿਆਦਾ ਜ਼ੋਰ ਚੱਲੀ ਜਾਂਦਾ, ਤਾਂ ਇਹਨਾਂ ਮੰਤਰਾਂ ਨੂੰ ਪੜ੍ਹ ਕੇ ਤੁਸੀਂ ਆਪਦੀ ਸੁਰੱਖਿਆ, ਰਕਸ਼ਾ ਕਵਚ ਬਣਾ ਸਕਦੇ ਹੋ, ਕਿਸੇ ਨੂੰ ਵਸ਼ ਕਰ ਸਕਦੇ ਹੋ, ਕਿਸੇ ਨੂੰ ਸਜ਼ਾ ਦੇ ਸਕਦੇ ਹੋ। ਇਹ ਮੇਰਾ ਐਡਰੈਸ ਆ, ਇਹ ਮੇਰਾ ਨੰਬਰ ਹੈ। ਜੇ ਕਿਸੇ ਨੇ ਲੈਣਾ ਹੋਵੇ ਤਾਂ ਇੱਥੋਂ ਇੰਨਾ ਗ੍ਰੰਥ, ਯਾਨੀ ਕਿ ਇਹ ਪੰਜ ਸੌ ਪੇਜ ਹੋ ਗਿਆ, ਇੱਕ ਦੋ ਜ਼ਿਆਦਾ ਆ ਬਸ। ਇਹ ਫਸਟ ਪਾਰਟ ਇੱਥੋਂ ਤੱਕ ਪੰਜ ਸੌ ਪੇਜ ਦਾ ਗ੍ਰੰਥ ਤਿਆਰ ਆ ਜੀ। ਹਦੀਆ ਪੁੱਛ ਸਕਦਾ ਮੈਨੂੰ WhatsApp ਤੇ, ਜਿਹੜਾ ਵੀ ਵੀਰ ਭੈਣ ਚਾਹਵੇ ਇਹਨੂੰ ਲੈਣਾ ਤੇ ਉਹ ਲੈ ਸਕਦਾ। ਵੈਸੇ ਹਜ਼ਾਰ ਪੇਜ ਦਾ ਗ੍ਰੰਥ ਤਿਆਰ ਹੋਊਗਾ, ਫਸਟ ਪਾਰਟ ਹੀ ਤਿਆਰ ਹੋਇਆ ਹਜੇ। ਤੇ ਇਹ ਨਾਯਾਬ ਮੰਤਰ ਆ, ਕੋਈ ਕਿਤਾਬੀ ਮੰਤਰ ਨਹੀਂ ਹੈ, ਅਨੁਭਵੀ ਮੰਤਰ ਹੈ, ਮੇਰੇ ਖੁਦ ਦੇ ਅਜਮਾਏ ਆ। ਤਾਂ ਵੈਸੇ ਤਾਂ ਆਪਾਂ ਸਾਰਾ ਕੁਛ ਤੁਹਾਨੂੰ ਦੇਣਾ ਹੀ ਦੇਣਾ, ਇਹ ਮੈਂ ਵਾਅਦਾ ਕੀਤਾ ਸੀਗਾ, ਜੋ ਵੀ ਕੁਛ ਮੇਰੇ ਕੋਲ ਆ ਖਜ਼ਾਨਾ ਉਹ ਮੈਂ ਤੁਹਾਨੂੰ ਦੇਵਾਂਗਾ। ਇਹ ਇਕੱਲੇ ਮੰਤਰਾਂ ਦਾ ਗ੍ਰੰਥ ਹੈ ਜੀ। ਇਸ ਤੋਂ ਬਾਅਦ ਆਊਗਾ ਤੰਤਰਾਂ ਦਾ ਗ੍ਰੰਥ, ਤਾਂ ਇਹ ਆਪਾਂ ਕੱਲ੍ਹ ਦੇ ਚੁੱਕੇ ਹਾਂ, ਕੱਲ੍ਹ ਤਾਂ ਨਹੀਂ, ਦੋ ਚਾਰ ਦਿਨ ਪਹਿਲਾਂ ਵੀਡੀਓ ਪਾ ਚੁੱਕੇ ਹਾਂ ਵਸ਼ੀਕਰਨ ਇਸਲਾਮੀ ਮੰਤਰ ਦੀ। ਇੱਕ ਹੋਰ ਤੁਹਾਡੇ ਕੋਲ ਲੈ ਕੇ ਆਇਆ ਵਾਂ। ਇਹ ਮੰਤਰ ਨੋਟ ਕਰ ਲਓ। ਹਾਂ, ਜਿਹਨੇ ਲਾਈਕ ਨਹੀਂ ਕੀਤਾ ਕਰ ਦਿਓ, ਤੇ ਜਿਹਨੂੰ ਚੰਗਾ ਲੱਗਾ ਸ਼ੇਅਰ ਜ਼ਰੂਰ ਕਰਿਓ। ਮੰਤਰ ਨੰਬਰ ਦੋ ਸੌ ਚੌਵੀ। ਜਿਹੜੇ ਵੀਰ ਭੈਣ ਭਰਾ ਪਹਿਲੀ ਵਾਰ ਵੀਡੀਓ ਵੇਖਦੇ ਪਏ ਆ, ਉਹ ਸਬਸਕ੍ਰਾਈਬ ਕਰ ਲੈਣ। ਸਬਸਕ੍ਰਾਈਬ ਵੀਡੀਓ ਜਿੱਥੇ ਚੱਲਦੀ ਹੈ ਉਹਦੇ ਥੱਲੇਲੇ ਪਾਸੇ, ਜਿੱਥੇ ਆ ਵੀਡੀਓ ਚੱਲਦੀ ਪਈ ਇਹਦੇ ਥੱਲੇਲੇ ਪਾਸੇ ਇੱਥੇ ਲਿਖਿਆ ਹੁੰਦਾ ਸਬਸਕ੍ਰਾਈਬ। ਕਈਆਂ ਨੂੰ ਨਹੀਂ ਪਤਾ ਲੱਗਦਾ। ਸਬਸਕ੍ਰਾਈਬ ਇੰਗਲਿਸ਼ ਦੇ ਅੱਖਰਾਂ 'ਚ, ਜਾਂ ਫਿਰ ਜਿਹਦੀ ਪੰਜਾਬੀ ਲੈਂਗੁਏਜ ਕੀਤੀ ਹੋਈ ਹੈ ਉਹਨੂੰ ਪੰਜਾਬੀ 'ਚ, ਜਿਹਨੂੰ ਹਿੰਦੀ, ਜਿਹਨੇ ਲੈਂਗੁਏਜ ਕੀਤੀ ਹੋਈ ਹੈ ਤਾਂ ਉਹਨੂੰ ਹਿੰਦੀ ਦੇ ਵਿੱਚ ਨਜ਼ਰ ਆਉਂਦਾ। ਉਹਨੂੰ ਸਬਸਕ੍ਰਾਈਬ ਨੂੰ ਨੱਪ ਦੋਗੇ, ਨਾਲ ਹੀ ਇੱਕ ਘੰਟੀ ਦਾ ਬਟਨ ਆ ਜਾਂਦਾ। ਘੰਟੀ ਦਾ ਬਟਨ ਦਬਾ ਦਬਾ ਕੇ ਆਲ ਨੋਟੀਫਿਕੇਸ਼ਨ ਔਨ ਕਰ ਦਿਓ। ਸਬਸਕ੍ਰਾਈਬ ਇੱਕ ਵਾਰੀ ਕਰਨਾ ਜ਼ਿੰਦਗੀ 'ਚ, ਫਿਰ ਜਦੋਂ ਵੀ ਮੈਂ ਵੀਡੀਓ ਪਾਵਾਂਗਾ ਤੁਹਾਡੀ ਸਕਰੀਨ ਦੇ ਉੱਤੇ ਆਪਣੇ ਆਪ ਆ ਜਾਇਆ ਕਰੇਗੀ, ਤੁਹਾਨੂੰ ਲੱਭਣ ਦੀ ਲੋੜ ਨਹੀਂ ਪੈਣੀ। ਜਿਹਨੂੰ ਪਸੰਦ ਆ ਉਹ ਸਬਸਕ੍ਰਾਈਬ ਕਰ ਲਓ। ਤਾਂ ਦੋਸਤੋ, ਚੱਲਦੇ ਹਾਂ ਆਪਾਂ ਮੰਤਰ ਵੱਲ। ਲਾ ਇਲਾਹਾ ਇਲੱਲਾਹ, धरती से आसमान तक ला इलाहा इल्लल्लाह, अर्श से कुर्सी तक ला इलाहा इल्लल्लाह, लौह से कलम तक ला इलाहा इल्लल्लाह मुहम्मदुर रसूलुल्लाह। फलानी की बेटी ਜਾਂ ਬੇਟੇ, ਬੇਟੀ ਕਹਿਣਾ ਇੱਥੇ ਬੇਟੀ ਨਾਮ ਲੈਣਾ ਜਾਂ ਫਿਰ ਬੇਟਾ। ਫਲਾਣੀ, ਇੱਥੇ ਜਿੱਥੇ ਫਲਾਣੀ ਲਿਖਿਆ ਉੱਥੇ ਉਹਦੀ ਮਾਂ ਦਾ ਨਾਮ ਲੈਣਾ। ਫਲਾਨੀ ਕੀ ਬੇਟੀ ਜਾਂ ਬੇਟੇ ਕੋ, ਫਲਾਣੇ ਕੋ, ਇੱਥੇ ਮਾਂ ਦਾ ਨਾਮ ਲੈ ਕੇ, ਇੱਥੇ ਉਹਦਾ ਨਾਮ ਲੈ ਕੇ, ਮਾਸ਼ੂਕ ਜਾਂ ਮਤਲੂਬ ਜਾਂ ਮਹਿਬੂਬ, ਇੱਥੇ ਮਾਂ ਦਾ ਨਾਮ, ਇੱਥੇ ਮਹਿਬੂਬ ਦਾ ਨਾਮ। ਕੋ ਮੇਰੇ ਬਸ ਕਰ, ਮੇਰੇ ਬਸ ਮੇ ਕਰ। ਇਹਨਾਂ ਪੜ੍ਹਨਾ। ਫਿਰ ਤੁਹਾਨੂੰ ਕਹਿ ਦਿੰਦਾ, ਲਾ ਇਲਾਹਾ ਇਲੱਲਾਹ ਧਰਤੀ ਸੇ ਅਸਮਾਨ ਤੱਕ, ਲਾ ਇਲਾਹਾ ਇਲੱਲਾਹ ਅਰਸ਼ ਸੇ ਕੁਰਸੀ ਤੱਕ, ਲਾ ਇਲਾਹਾ ਇਲੱਲਾਹ ਲੌਹ ਸੇ ਕਲਮ ਤੱਕ, ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ। ਫਲਾਣੀ ਕੀ ਬੇਟੀ ਫਲਾਣੇ ਕੋ ਮੇਰੇ ਵਸ ਕਰ, ਮੇਰੇ ਬਸ ਮੇ ਕਰ। ਵਿਧੀ ਇਸ ਦੀ, ਇਸ ਮੰਤਰ ਦਾ ਜਪ ਇੱਕੀ ਦਿਨ ਦਾ ਕਰਨਾ ਹੁੰਦਾ। ਛਿਪਦੇ ਵੱਲ ਮੂੰਹ ਕਰਕੇ ਧੂਫ ਲੋਬਾਨ ਦਾ ਜਗਾ ਕੇ ਕਰਨਾ। ਰੋਜ਼ ਇੱਕ ਸੌ ਚੁਤਾਲੀ ਵਾਰ ਰੋਜ਼ ਪੜ੍ਹਨਾ, ਨਾ ਇੱਕ ਜ਼ਿਆਦਾ ਨਾ ਇੱਕ ਘੱਟ। ਇੱਕ ਸੌ ਚੁਤਾਲੀ ਦਾਣੇ ਦੀ ਮਾਲਾ ਬਣਾ ਲੈਣੀ ਹੈ ਤੁਸੀਂ ਅਤੇ ਉਸ 'ਤੇ ਹੀ ਜਪ ਕਰਨਾ। ਚਿੱਟੇ ਮਣਕਿਆਂ ਦੀ ਮਾਲਾ ਬਣਾਓ ਤਾਂ ਅੱਛੀ ਹੁੰਦੀ ਹੈ। ਇਹਦੇ 'ਚ ਆਸਣ ਅਤੇ ਕੱਪੜੇ ਵੀ ਚਿੱਟੇ ਰੰਗ ਦੇ ਪਹਿਨ ਕੇ ਹੀ ਕਰਨਾ। ਇੱਕ ਵਾਰ ਪੂਰੀ ਬਿਸਮਿੱਲਾ ਸ਼ਰੀਫ ਪੜ੍ਹਨੀ, ਬਿਸਮਿੱਲਾਹਿਰਰਹਿਮਾਨਿਰਰਹੀਮ, ਬਿਸਮਿੱਲਾਹਿਰਰਹਿਮਾਨਿਰਰਹੀਮ, ਇਹ ਪੂਰੀ ਬਿਸਮਿੱਲਾ ਹੁੰਦੀ ਹੈ। ਕੱਲੀ ਬਿਸਮਿੱਲਾ ਕਹਿ ਕੇ ਨਹੀਂ, ਬਿਸਮਿੱਲਾਹਿਰਰਹਿਮਾਨਿਰਰਹੀਮ ਪੜ੍ਹਨਾ। ਇਹ ਪੜ੍ਹ ਕੇ ਫਿਰ ਗਿਆਰਾਂ ਵਾਰ ਦਰੂਦ ਸ਼ਰੀਫ ਪੜ੍ਹਨਾ, ਜੋ ਮੈਂ ਪਿੱਛੇ ਲਿਖ ਕੇ ਆਇਆ ਵਾਂ। ਪਿਛਲੇ ਮੰਤਰ ਨੂੰ ਦੇਖ ਲਓ ਜਾ ਕੇ ਤੁਸੀਂ ਕਿ ਅੱਲਾਹੁੰਮਾ ਸੱਲੀ ਅਲਾ ਮੁਹੰਮਦ ਵਾਲਾ, ਉਹ ਉਹ ਵਾਲਾ ਦਰੂਦ ਸ਼ਰੀਫ ਪੜ੍ਹ ਕੇ ਗਿਆਰਾਂ ਵਾਰ ਪੜ੍ਹ ਕੇ ਅੱਵਲ ਆਖਰ ਇਹਦੇ ਜਿਹੜਾ ਮੰਤਰ ਆ, ਇਹਦੇ ਅੱਵਲ ਪਹਿਲਾਂ ਯਾਨੀ ਤੇ ਬਾਅਦ ਦੇ ਵਿੱਚ ਵੀ ਗਿਆਰਾਂ ਗਿਆਰਾਂ ਵਾਰ ਦਰੂਦ ਸ਼ਰੀਫ ਪੜ੍ਹਨਾ ਜ਼ਰੂਰੀ ਹੁੰਦਾ, ਯਾਨੀ ਮੰਤਰ ਤੋਂ ਪਹਿਲਾਂ ਵੀ ਤੇ ਮੰਤਰ ਤੋਂ ਬਾਅਦ ਵੀ ਪੜ੍ਹਨਾ ਤੁਸੀਂ ਗਿਆਰਾਂ ਗਿਆਰਾਂ ਵਾਰ ਦਰੂਦ ਸ਼ਰੀਫ। ਪਰ ਬਿਸਮਿੱਲਾ ਸ਼ਰੀਫ ਇੱਕ ਵਾਰੀ ਪੜ੍ਹਨ ਦੀ ਜ਼ਰੂਰਤ ਆ ਸ਼ੁਰੂ 'ਚ, ਇਹ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਇੱਕੀ ਦਿਨ ਇਹ ਮੰਤਰ ਜਪ ਕਰਨ ਨਾਲ ਇਹ ਮੰਤਰ ਸਿੱਧ ਹੋ ਜਾਂਦਾ। ਬਸ ਇਤਰ ਜ਼ਰੂਰ ਲਗਾ ਕੇ ਰੱਖਣਾ ਹਰ ਵਕਤ ਜਪ ਦੇ ਦਿਨਾਂ ਦੇ ਵਿੱਚ। ਫਿਰ ਇਸ ਮੰਤਰ ਨੂੰ ਚਲਾਉਣ ਦਾ ਤਰੀਕਾ ਇਹ ਹੈ ਕਿ ਜਿੱਥੇ ਮੰਤਰ ਵਿੱਚ ਫਲਾਣੇ ਦੀ ਬੇਟੀ ਆਇਆ ਹੈ, ਉੱਥੇ ਮਹਿਬੂਬ ਦਾ ਨਾਮ ਦੀ ਮਾਂ ਦਾ ਨਾਮ ਲੈਣਾ, ਅਤੇ ਜਿੱਥੇ ਬੇਟੀ ਸ਼ਬਦ ਆਇਆ ਹੈ ਉੱਥੇ ਜਿਸ ਨੂੰ ਤੁਸੀਂ ਵਸ ਵਿੱਚ ਕਰਨਾ ਚਾਹੁੰਦੇ ਹੋ ਉੱਥੇ ਉਸ ਦਾ ਨਾਮ ਲੈਣਾ। ਫਿਰ ਪਾਣੀ ਜਾਂ ਮਠਿਆਈ 'ਤੇ ਗਿਆਰਾਂ ਵਾਰ ਪੜ੍ਹ ਕੇ ਉਹਨੂੰ ਖਵਾ ਦਿਓ ਜਾਂ ਪਿਲਾ ਦਿਓ, ਫੌਰਨ ਹੀ ਵਸ ਹੋ ਜਾਵੇਗੀ।
ਜਾਂ ਹੋ ਜਾਵੇਗਾ। ਦੋਸਤੋ, ਇਹ ਸੀ ਵਸ਼ੀਕਰਨ ਇਸਲਾਮੀ ਮੰਤਰ, ਬਹੁਤ ਹੀ ਮਹਾਸ਼ਕਤੀਸ਼ਾਲੀ ਹੈ। ਅੱਗੇ ਫਿਰ ਔਰਤ ਜਾਂ ਮਰਦ ਨੂੰ ਵਸ ਕਰਨ ਵਾਲਾ ਮੰਤਰ ਲੈ ਕੇ ਆ ਰਹੇ ਹਾਂ ਅਗਲੀ ਵੀਡੀਓ 'ਚ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹਨੇ ਨਹੀਂ ਕੀਤਾ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਮੇਰਾ ਨਾਮ ਹੈ ਬਾਬਾ ਅਲੀ ਖਾਨ ਚਿਸ਼ਤੀ, ਨਿਜ਼ਾਮੀ ਚਿਸ਼ਤੀ ਦਰਬਾਰ ਨਾਨਕ ਨਗਰੀ ਮੋਗਾ ਦੇ ਵਿੱਚ ਆਪਣਾ ਆਸਤਾਨਾ ਹੈ। ਤੇ ਜਿਹਨੇ ਵੀ ਸੰਪਰਕ ਕਰਨਾ ਹੋਵੇ, ਇਹ ਨੰਬਰ ਤੇ WhatsApp message ਕਰਿਆ ਕਰੋ, ਨਾ ਕਿ ਕਾਲ। ਮੈਂ ਦੇਖ ਕੇ ਤਾਂ ਤੁਹਾਨੂੰ ਉਹਦਾ ਉੱਥੇ ਜਵਾਬ ਦਊਂਗਾ, ਕਿਉਂਕਿ ਲੋਕ ਕਾਲਾਂ ਬਹੁਤ ਕਰਦੇ ਆ, ਇੰਨੀਆਂ ਕੁ ਕਾਲਾਂ ਕਰ ਦਿੰਦੇ ਆ ਕਿ ਜਿਹੜਾ ਮੈਸੇਜ ਵੀ ਕਿਸੇ ਦਾ ਦੇਖਣਾ ਹੁੰਦਾ, ਉਹ ਵੀ ਨਹੀਂ ਦੇਖਣਾ ਮਿਲਦਾ। ਦੋਸਤੋ, ਇਸ ਲਈ ਮੈਂ ਮਾਫੀ ਮੰਗਦਾ ਕਿ ਕਿਸੇ ਦਾ ਮੈਸੇਜ ਨਹੀਂ ਦੇਖਿਆ ਜਾਂਦਾ, ਤੇ ਤੁਸੀਂ ਕਾਲ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਕਾਲ ਅਸੀਂ ਅੱਗੇ ਤੋਂ ਕੱਟ ਵੀ ਦਿਆ ਕਰਾਂਗੇ ਜਿਹਦੀ ਕਾਲ ਆਊਗੀ। ਜਿਹਨੇ ਮੈਸੇਜ ਕਰਨਾ ਵਾ ਸਾਨੂੰ, ਉਹ ਮੈਸੇਜ ਵੋਇਸ ਮੈਸੇਜ ਕਰਕੇ ਸਾਡੇ ਤੋਂ ਪਰਮਿਸ਼ਨ ਲੈ ਲੇ, ਆਗਿਆ ਲੈ ਲੇ ਕਿ ਬਾਬਾ ਜੀ ਕਾਲ ਕਰ ਸਕਦੇ ਹਾਂ, ਤੇ ਮੈਂ ਆਪਣੇ ਆਪ ਕਹਾਂਗਾ ਕਾਲ ਕਰ ਲਓ, ਕਾਲ ਮੀ, ਤੇ ਉਦੋਂ ਕਾਲ ਕਰ ਲਓ ਪਲੀਜ਼। ਇਸ ਤਰ੍ਹਾਂ ਨਾ ਕਾਲ ਕਰੋ, ਕਿਉਂਕਿ ਪਰੇਸ਼ਾਨ ਹੋ ਜਾਂਦਾ। ਦੋ ਘੰਟਿਆਂ ਦੇ ਵਿੱਚ ਹੀ ਮੋਬਾਈਲ ਆਫ ਹੋ ਜਾਂਦਾ, ਇੰਨੀ ਕੁ ਕਾਲਸ ਆਉਂਦੀਆਂ, ਹਜ਼ਾਰਾਂ ਕਾਲਾਂ ਆਉਂਦੀਆਂ ਰੋਜ਼, ਤੇ ਕਿੰਨਾ ਕੁ ਬੰਦਾ ਸੁਣ ਲੂਗਾ? ਇੱਕ ਬੰਦਾ ਕਿੰਨੀਆਂ ਕੁ ਇਤਮਿਨਾਨ ਨਾਲ ਕਾਲਾਂ ਸੁਣ ਸਕਦਾ? ਤੁਸੀਂ ਆਪ ਦੇਖ ਸਕਦੇ ਹੋ। ਹਾਂ, ਸਾਡੇ ਕੋਲ ਆਉਣਾ ਹੋਵੇ, ਅਸੀਂ ਮੰਗਲਵਾਰ ਤੇ ਵੀਰਵਾਰ ਬੈਠਦੇ ਹਾਂ ਔਰ ਗੱਦੀ ਦੇ ਉੱਤੇ, ਔਰ ਲੋਕਾਂ ਦੇ ਦੁੱਖ ਵੀ ਸੁਣਦੇ ਹਾਂ। ਠੀਕ ਹੈ ਜੀ, ਕਿਸੇ ਨੇ ਆਉਣਾ ਹੋਵੇ ਤਾਂ ਸਾਨੂੰ ਪੁੱਛ ਲਵੇ ਕਿ ਆਉਣ ਦਾ ਤਰੀਕਾ ਕੀ ਹੈ, ਤੇ ਮੰਗਲਵਾਰ ਤੇ ਵੀਰਵਾਰ ਹੀ ਆ ਸਕਦਾ। ਅੱਗੋਂ ਪਿੱਛੋਂ ਸਾਨੂੰ ਕੋਈ ਆ ਆਵੇ ਨਾ, ਕਿਉਂਕਿ ਅਸੀਂ ਘਰੇ ਹੁੰਦੇ ਹੀ ਨਹੀਂ। ਠੀਕ ਹੈ ਜੀ। ਇਹ ਮੇਰਾ ਨੰਬਰ ਹੈ ਅਠਾਨਵੇਂ ਪੰਜ ਸੌ ਅਠਵੰਜਾ ਬਾਨਵੇਂ ਸੱਤ ਸੌ ਛਿਆਸੀ। ਮੈਂ ਬਾਬਾ ਅਲੀ ਖਾਨ ਚਿਸ਼ਤੀ, ਨਿਜ਼ਾਮੀ ਚਿਸ਼ਤੀ ਦਰਬਾਰ। ਤੇ ਪੰਜ ਸੌ ਪੇਜਾਂ ਦਾ ਜਿਹਨੂੰ ਗ੍ਰੰਥ ਚਾਹੀਦਾ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ WhatsApp ਦੇ ਉੱਤੇ, ਜਾਂ ਫਿਰ ਕਾਲ ਵੀ ਕਰ ਸਕਦਾ ਉਹ ਬੰਦਾ। ਅਸਲਾਮ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਸਤਿ ਸ੍ਰੀ ਅਕਾਲ, ਰਾਮ ਰਾਮ।